ਇੱਕ ਵਾਰ ਫਿਰ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਆਪਾਂ ਪ੍ਰੋਗਰਾਮ ਦੇ ਇਸ ਹਿੱਸੇ ਦੇ ਵਿੱਚ ਇਸ ਵਿਚਾਰ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ, ਜਿਵੇਂ ਕਿ ਸ਼ਬਦ ਸਰਵਣ ਕਰ ਰਹੇ ਸਾਂ ਪਿਛਲੇ ਹਿੱਸੇ ਦੇ ਵਿੱਚ, ਚਰਨ ਕਮਲ ਪ੍ਰਭ ਕੇ ਨਿਤ ਧਿਆਉ, ਕੌਣ ਸੁਮਤ ਜਿਤ ਪ੍ਰੀਤਮ ਪਾਉ। ਕਿਉਂਕਿ ਗੁਰਮਤਿ ਦਾ ਆਧਾਰ ਹੀ ਜਿਹੜਾ ਹੈ, ਉਹ ਨਿਰਮਲ ਕਰਮ ਤੇ ਆ। ਜਿਵੇਂ ਧਰਮ ਦੀ ਡੈਫੀਨੇਸ਼ਨ, ਸੁਖਮਨੀ ਸਾਹਿਬ ਦਾ ਰੋਜ਼ ਪਾਠ ਕਰਦੇ ਹਾਂ, ਪਰ ਕਦੀ ਧਿਆਨ ਨਹੀਂ ਲਗਾਉਂਦੇ ਕਿ ਉੱਥੇ ਧਰਮ ਦੀ ਡੈਫੀਨੇਸ਼ਨ ਕੀ ਹੈ। ਸਰਬ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਸਾਰੇ ਹੀ ਧਰਮਾਂ ਦੇ ਵਿੱਚੋਂ, ਭਾਵ ਧਰਮ ਇੱਥੇ ਪ੍ਰਿੰਸੀਪਲਸ ਨੂੰ, ਅਸੂਲਾਂ ਨੂੰ ਦਰਸਾਇਆ ਗਿਆ ਹੈ। ਤੇ ਸਾਰੇ ਹੀ ਜਿਹੜੇ ਧਰਮ means a way of living, ਜਿੰਨੇ ਵੀ ਜੀਵਨ ਦੇ ਪਥ ਨੇ, ਸਹੀ ਸਫਲ ਜੀਵਨ ਦੇ ਪਥ ਨੇ, ਮਾਰਗ ਨੇ, ਉਹਨਾਂ ਚੋਂ ਸਰਬ ਧਰਮ ਸ੍ਰੇਸ਼ਟ ਧਰਮ, ਉਹਨਾਂ ਚੋਂ ਸਭ ਤੋਂ ਉੱਤਮ ਹੈ ਹਰ ਕੋ ਨਾਮ ਜਪ ਨਿਰਮਲ ਕਰਮ। ਇੱਕ ਉਸ ਅਕਾਲ ਪੁਰਖ ਨੂੰ ਚੇਤੇ ਰੱਖਣਾ ਤੇ ਦੂਜਾ ਨਿਰਮਲ ਕਰਮ ਕਰਨੇ। ਹੁਣ ਇਹ ਜਿਹੜੇ ਨਿਰਮਲ ਕਰਮ ਨੇ, ਇਹ ਕਿਵੇਂ ਕੀਤਾ ਜਾਏ, ਕਿਵੇਂ ਪਤਾ ਲੱਗੇ ਕਿ ਨਿਰਮਲ ਕਰਮ ਕੀ ਨੇ? ਇਸੇ ਕਰਕੇ ਪੰਚਮ ਪਾਤਸ਼ਾਹ ਦੇ ਇੱਕ ਸ਼ਬਦ ਇਸ ਤੋਂ ਪਹਿਲਾਂ ਹੀ ਚੱਲ ਰਿਹਾ ਸੀ, ਕੌਣ ਸੰਜੋਗ ਮਿਲੋ ਪ੍ਰਭ ਆਪਣੇ, ਪਲ ਪਲ ਨਿਮਖ ਸਦਾ ਹਰ ਜਪਨੇ, ਚਰਨ ਕਮਲ ਪ੍ਰਭ ਕੇ ਨਿਤ ਧਿਆਉ, ਕੌਣ ਸੁਮਤ ਜਿਤ ਪ੍ਰੀਤਮ ਪਾਉ। ਪੂਰੇ ਸ਼ਬਦ ਦਾ ਅਗਲੀ ਪੰਕਤੀ ਹੈ, ਐਸੀ ਕਿਰਪਾ ਕਰੋ ਪ੍ਰਭ ਮੇਰੇ, ਹਰ ਨਾਨਕ ਬਿਸਰ ਨਾ ਕਾਹੂ ਬੇਰੇ। ਇੱਕ ਅਰਦਾਸ ਹੈ। ਪਹਿਲਾਂ ਤੇ ਇੱਕ ਬੇਨਤੀ ਹੈ ਕਿ ਹੇ ਮਾਲਕ, ਮੈਨੂੰ ਚੰਗੇ ਕਰਮ ਕਰਨ ਦੀ ਸਮਰੱਥਾ ਦੇ। ਹਰ ਸਿੱਖ ਰੋਜ਼ ਅਰਦਾਸ ਦੇ ਵਿੱਚ, ਸਮੂਹਕ ਤੌਰ ਤੇ ਵੀ ਜਦੋਂ ਪੰਥਕ ਅਰਦਾਸ ਹੁੰਦੀ ਹੈ ਤੇ ਉੱਥੇ ਅਸੀਂ ਮੰਗ ਕਰਦੇ ਹਾਂ ਕਿ ਸਾਨੂੰ ਵਿਵੇਕ ਬੁੱਧ, ਮਨ ਨੀਵਾਂ ਮੱਤ ਉੱਚੀ, plain living and high thinking ਦੇ ਨਾਲ ਹੀ ਵਿਵੇਕ ਬੁੱਧ ਦੀ ਮੰਗ ਕਰਦੇ ਹਾਂ ਕਿ ਸਾਨੂੰ ਉਸ ਤਰ੍ਹਾਂ ਦੀ ਅਕਲ, ਹਿੰਮਤ ਬਖਸ਼ੋ ਕਿ ਅਸੀਂ ਚੰਗੇ ਤੇ ਮਾੜੇ ਦਾ ਫਰਕ ਕਰ ਸਕੀਏ। ਐਸੀ ਕਿਰਪਾ ਕਰੋ ਪ੍ਰਭ ਮੇਰੇ, ਹਰ ਨਾਨਕ ਬਿਸਰ ਨ ਕਾਹੂ ਬੇਰੇ। ਇੱਥੇ ਹਰੀ ਨਾ ਬਿਸਰਨਾ ਹੀ ਚੰਗੇ ਕਰਮਾਂ ਦੀ ਤੇ ਗੁਰਮਤਿ ਦਾ ਸਿਧਾਂਤ ਹੈ ਕਿ ਸਿੱਖ ਦਾ ਜੀਵਨ ਕੀ ਹੋਣਾ ਚਾਹੀਦਾ, ਕਿਹੋ ਜਿਹਾ ਹੋਣਾ ਚਾਹੀਦਾ। ਕਿ ਸਿੱਖ ਜਿਸ ਨੂੰ ਬੰਧਨਾਂ ਤੋਂ ਮੁਕਤ ਦੀ ਗੱਲ ਕਰਦੇ ਹਾਂ, ਜਿਸ ਨੂੰ ਕਹਿੰਦੇ ਆ ਫ੍ਰੀ ਹੋਣਾ, ਲਿਬਰੇਟ ਹੋਣਾ, ਮੁਕਤੀ ਦੀ ਗੱਲ, ਹੋਰਾਂ ਦਾ ਕਨਸੈਪਟ ਕੀ ਹੋਵੇ, ਮਰਨ ਤੋਂ ਬਾਅਦ ਕਿਸੇ ਮੁਕਤੀ ਦੀ ਗੱਲ ਹੋਵੇ, ਗੁਰਸਿੱਖੀ 'ਚ ਜੀਵਨ ਮੁਕਤ ਦੀ ਗੱਲ ਹੁੰਦੀ ਆ। ਤੇ ਇਸੇ ਕਰਕੇ ਨਾਨਕ ਸਤਿਗੁਰ ਭੇਟੀਐ। ਨਾਨਕ ਜੀ ਕਹਿੰਦੇ ਆ ਕਿ ਜਿਸ ਨੂੰ ਸਤਿਗੁਰੂ ਦੀ ਪ੍ਰਾਪਤੀ ਹੋ ਗਈ, ਸਤਿਗੁਰੂ ਨਾਲ ਮੁਲਾਕਾਤ ਹੋ ਗਈ, ਨਾਨਕ ਸਤਿਗੁਰ ਭੇਟੀਐ ਪੂਰੀ ਹੋਵੈ ਜੁਗਤ। ਹਸੰਦਿਆਂ, ਖੇਲੰਦਿਆਂ, ਪਹਿਨੰਦਿਆਂ, ਖਾਵੰਦਿਆਂ ਵਿੱਚੇ ਹੋਵੈ ਮੁਕਤ। ਯਾਨੀ ਕਿ ਜੀਵਨ ਦੇ ਵਿੱਚ ਹੀ ਮੁਕਤੀ, ਸੰਸਾਰ ਨੂੰ ਭੋਗਦਿਆਂ ਹੀ ਮੁਕਤ ਹੋਵੇ, ਸੰਸਾਰ ਦੇ ਵਿੱਚ ਵਸਦਿਆਂ, ਹੱਸਦਿਆਂ, ਖੇਡਦਿਆਂ ਹੀ ਮਨੁੱਖ ਮੁਕਤ ਹੋਵੇ। ਭਾਵ ਸੰਸਾਰ ਦੇ ਵਿੱਚ ਹੀ ਜੀਵਨ ਮੁਕਤ ਰਵੇ, ਇਹ ਹੀ ਜੀਵਨ ਦਾ ਲਕਸ਼ ਹੈ। ਤੇ ਇਹ ਜੁਗਤੀ ਕੇਵਲ ਤੇ ਕੇਵਲ ਸਤਿਗੁਰੂ ਅਕਾਲ ਪੁਰਖ ਹੀ ਪ੍ਰਦਾਨ ਕਰਦਾ ਹੈ। ਇਹ ਕੇਵਲ ਤੇ ਕੇਵਲ ਗੁਰੂ ਦੁਆਰਾ ਹੀ ਪ੍ਰਾਪਤ ਹੁੰਦੀ ਹੈ। ਨਾਨਕ ਸਤਿਗੁਰ ਭੇਟੀਐ, ਪੂਰੀ ਹੋਵੈ ਜੁਗਤ, ਹਸੰਦਿਆਂ, ਖੇਲੰਦਿਆਂ, ਪਹਿਨੰਦਿਆਂ, ਖਾਵੰਦਿਆਂ ਵਿੱਚੇ ਹੋਵੈ ਮੁਕਤ। ਹੁਣ ਇਹ ਇਹ ਜੁਗਤੀ ਗੁਰੂ ਨੇ ਦੇਣੀ ਆ। ਤੇ ਜੀਵਨ ਦਾ ਲਕਸ਼ ਕੀ ਹੈ? ਜੀਵਨ ਦਾ ਲਕਸ਼ ਇਹ ਆ ਇੱਕ ਮਨੁੱਖ ਦੇ ਵਾਸਤੇ, ਉਦਮ ਕਰੇਂਦਿਆਂ ਜੀਵ ਤੂੰ। ਜੀਵਨ ਦਾ ਲਕਸ਼ ਜਿਹੜਾ ਹੈ, ਜੀਵਣਾ ਹੈ, ਪਰ ਆਲਸੀ ਦਾ ਜੀਵਨ ਨਹੀਂ ਜੀਣਾ। ਜਿਸ ਜੀਵਨ ਦੇ ਇਸ, ਜਿਸ ਤਰ੍ਹਾਂ ਆਪਾਂ ਸ਼ਬਦ ਕੱਲ੍ਹ ਵੀ ਸਰਵਣ ਕਰ ਰਹੇ ਸੀ ਨਾ, ਜਿਸ ਮਾਨੁਖ ਤੇ ਕਰੋ ਬੇਨਤੀ, ਸੋ ਆਪਣੇ ਦੁੱਖ ਭਰਿਆ, ਪਾਰ ਬ੍ਰਹਮ ਜਿਨ ਹਿਰਦੇ ਅਰਾਧਿਆ, ਤਿਨ ਭਉ ਸਾਗਰ ਤਰਿਆ। ਹੁਣ ਇਹ ਭਉ ਸਾਗਰ ਜਿਹੜਾ ਹੈ, ਜੀਵਨ ਦੀ ਬਾਜ਼ੀ ਨੂੰ ਜਿੱਤਣਾ ਹੈ, ਇਹਦੇ ਵਿੱਚ ਡੁੱਬਣਾ ਨਹੀਂ ਹੈ। ਤੇ ਉਸਨੇ ਆਪਣਾ ਸਾਰਾ ਜਿਹੜਾ ਹਿਰਦੇ ਦੇ ਵਿੱਚ ਫੋਕਸ ਜਿਹੜਾ ਕਰਨਾ ਹੈ ਨਾ, ਗਿਆਨ ਧਿਆਨ, ਇੱਕ ਗਿਆਨ ਚਾਹੀਦਾ, ਇੱਕ ਧਿਆਨ ਚਾਹੀਦਾ, ਇਹ ਸਾਰਾ ਕੁਝ ਜਿਹੜਾ ਹੈ ਉਹ ਅਕਾਲ ਪੁਰਖ ਦੇ ਵਿੱਚ ਫੋਕਸ ਕਰਨਾ ਹੈ, ਤਾਂ ਜਾ ਕੇ ਉਹ ਜੀਵਨ ਦੀ ਬਾਜ਼ੀ ਜਿੱਤ ਜਾਂਦਾ ਹੈ। ਪਾਰ ਬ੍ਰਹਮ ਜਿਨ ਹਿਰਦੇ ਅਰਾਧਿਆ, ਜਿਸ ਨੇ ਆਪਣੇ ਹਿਰਦੇ ਦੇ ਵਿੱਚ ਉਸ ਨੂੰ ਆਪਣੇ ਚਿੰਤਨ ਦੇ ਵਿੱਚ ਰੱਖਿਆ, ਉਸ ਦੇ ਗੁਣਾਂ ਨੂੰ ਗਾਇਆ, ਤਿਨ ਭਉ ਸਾਗਰ ਤਰਿਆ। ਇਸ ਭਉ ਸਾਗਰ, ਇਸ ਜੀਵਨ ਦੇ ਵਿੱਚੋਂ ਪਾਰ ਉਹੀ ਗਿਆ। ਤੇ ਇਸੇ ਕਰਕੇ ਜੀਵਨ ਦਾ ਲਕਸ਼ ਬਣ ਗਿਆ, ਉਦਮ ਕਰੇਂਦਿਆਂ ਜੀਵ ਤੂੰ। ਜੀਵਨ ਹੈ ਨਾ, ਪਰ ਉਦਮ ਦੇ ਨਾਲ, ਕਮਾਉਂਦਿਆਂ ਸੁਖ ਪੁੰਜ। ਤੂੰ ਮੰਗਤਾ ਨਹੀਂ ਬਣਨਾ, ਤੂੰ ਕਮਾਉਣਾ ਹੈ। ਤੇਰੀ ਦੌਲਤ ਜਿਹੜੀ ਹੈ ਉਹ ਗੁਜ਼ਰਾਨ ਹੋਣੀ ਚਾਹੀਦੀ ਹੈ, ਅਯਾਸ਼ੀ ਨਹੀਂ। ਉਹ ਤੇਰੀ, ਯਾਨੀ ਕਿ ਜਿਸ ਨੂੰ ਆਪਾਂ ਕਹਿੰਦੇ ਆ ਲੋਭ ਤੇ ਮੋਹ, ਲੋਭ ਨਹੀਂ ਹੋਣਾ ਚਾਹੀਦਾ। ਹਾਂ, ਤੇਰੀ ਕਮਾਈ ਗੁਜ਼ਰਾਨ, ਕਮਾਉਂਦਿਆਂ ਸੁਖ ਪੁੰਜ, ਤਾਂ ਕਿ ਤੂੰ ਕਮਾ ਕੇ ਆਰਾਮ ਨਾਲ ਜੀਵਨ ਬਸਰ ਕਰ ਸਕੇ। ਆਰਾਮ ਨਾਲ ਹੀ ਜੀਵਨ ਬਸਰ, ਮਤਲਬ ਆਪਣਾ ਨਹੀਂ ਬਲਕਿ ਸਾਰਿਆਂ ਦਾ। ਕਿਉਂ ਕਿ ਜੀਵਨ ਦੇ ਰਸਤੇ ਨੂੰ, ਲਕਸ਼ ਨੂੰ ਪਛਾਣਿਆ ਹੀ ਉਸਨੇ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਆ, ਘਾਲ ਖਾਏ ਕਿਛ ਹਾਥੋਂ ਦੇ, ਯਾਨੀ ਕਿ ਇੱਥੇ ਬਾਣੀ ਸਾਨੂੰ ਉਤਸ਼ਾਹਤ ਕਰਦੀ ਹੈ ਕਿ ਅਸੀਂ ਮਿਹਨਤ ਕਰਨੀ ਹੈ।
ਕਮਾਉਂਦਿਆਂ ਸੁਖ ਭੁੰਚ। ਵਿਹਲੜ ਸਾਧਾਂ ਨਾਲੋਂ ਨਹੀਂ ਬੈਠਣਾ, ਲੋਕਾਂ ਦੀ ਕਮਾਈ ਦੇ ਉੱਪਰ ਨਿਰਭਰ ਹੋਣਾ। ਇੱਕ ਹਿਸਾਬ ਦੀ ਉਹ ਲੁੱਟ ਕਰਨੀ। ਕਰਮ ਧਰਮ ਪਾਖੰਡ ਜੋ ਦੀਸੈ ਤਿਨ ਜਮ ਜਾਗਾਤੀ ਲੂਟੈ। ਇਹ ਲੁੱਟਣ ਵਾਲੇ ਨੇ ਪਖੰਡਾਂ ਦੇ ਵਿੱਚ ਲੋਕਾਂ ਨੂੰ ਪਾ ਕੇ। ਹੁਣ ਇੱਥੇ ਆਪ ਮਿਹਨਤ ਕੀਤੀ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ। ਉਸ ਨੇ ਜ਼ਿੰਦਗੀ ਦੇ ਲਕਸ਼ ਨੂੰ, ਉਸ ਨੇ ਜ਼ਿੰਦਗੀ ਦੇ ਮਾਰਗ ਨੂੰ, ਉਸ ਨੇ ਜ਼ਿੰਦਗੀ ਦਾ ਜਿਹੜਾ ਉਸ ਦਾ, ਜਿਹੜਾ ਆਪਾਂ ਮੰਜ਼ਿਲ ਕਹਾਂਗੇ, ਡੈਸਟੀਨੇਸ਼ਨ ਕਹਾਂਗੇ, ਉਸ ਦੀ ਪਛਾਣ ਹੀ ਉਸ ਵਿਅਕਤੀ ਨੂੰ ਹੈ, ਉਸ ਰਸਤੇ ਦੀ ਪਛਾਣ ਹੀ, ਧਰਮ ਦੀ ਪਛਾਣ, ਕਿਉਂਕਿ ਮਾਰਗ ਧਰਮ ਹੈ। ਉਹ ਹਰ ਕੋ ਨਾਮ ਜਪ ਨਿਰਮਲ ਕਰਮ, ਤੇ ਉਹ ਸਗਲ ਧਰਮ ਮਹਿ ਸ੍ਰੇਸ਼ਟ। ਉਹ ਧਰਮ ਦੀ ਅਸਲ ਦੀ ਜਿਹੜੀ ਪਰਿਭਾਸ਼ਾ, ਜਿਸ ਨੂੰ ਪਛਾਣ ਹੈ, ਉਹ ਉਸੇ ਨੂੰ ਹੈ ਜਿਹੜਾ ਮਿਹਨਤ ਕਰਕੇ ਵੰਡ ਕੇ ਖਾਂਦਾ ਹੈ। ਉਹ ਤਿੰਨੋਂ ਚੀਜ਼ਾਂ ਕਰਦਾ ਹੈ ਗੁਰਮਤਿ ਅਨੁਸਾਰ। ਉਹ ਧਰਮ ਦੀ ਕਿਰਤ ਕਰਦਾ ਹੈ, ਨਾਮ ਜਪਦਾ ਹੈ ਤੇ ਵੰਡ ਕੇ ਛਕਦਾ ਹੈ। ਕਿਉਂਕਿ ਜਦੋਂ ਹਰੀ ਦਾ ਨਾਮ ਉਸ ਦੇ ਚਿੰਤਨ ਦੇ ਵਿੱਚ ਹੈ, ਤੇ ਉਹ ਨਾਮ ਵੀ ਜਪ ਰਿਹਾ, ਉਹ ਕਮਾਈ ਵੀ ਕਰ ਰਿਹਾ ਤੇ ਉਹ ਦੂਸਰਿਆਂ ਦਾ ਸਹਾਰਾ ਵੀ ਬਣ ਰਿਹਾ। ਤੇ ਇਸੇ ਕਰਕੇ ਬਾਣੀ ਚ ਆਂਦਾ ਹੈ ਕਿ ਐ ਮਨੁੱਖ, ਤੈਨੂੰ ਅਕਾਲ ਪੁਰਖ ਦਾ ਚਿੰਤਨ ਜਿਹੜਾ ਤੇਰੇ ਵਾਸਤੇ, ਉਹ ਕਿਉਂ ਜ਼ਰੂਰੀ ਹੈ? ਉਹ ਇਸ ਕਰਕੇ ਜ਼ਰੂਰੀ ਹੈ ਕਿ ਆਪਾਂ ਕੱਲ੍ਹ ਵੀ ਇਹ ਸ਼ਬਦ ਸਰਵਣ ਕਰ ਰਹੇ ਸੀ, ਗੁਣ ਗਾਵਤ ਤੇਰੀ ਉਤਰਸ ਮੈਲ, ਬਿਨਸ ਜਾਏ ਹਉਮੈ ਬਿਖ ਫੈਲ। ਸੁਖਮਨੀ ਸਾਹਿਬ ਦੇ ਵਿੱਚ ਗੁਣ ਗਾਵਤ ਤੇਰੀ ਉਤਰਸ ਮੈਲ, ਬਿਨਸ ਜਾਏ ਹਉਮੈ ਬਿਖ ਫੈਲ। ਜਦੋਂ ਹੁਣ ਇਸ ਨੂੰ ਆਪਾਂ ਬਾਣੀ ਚੋਂ ਹੀ ਸਮਝਦੇ ਹਾਂ, ਗੁਰੂ ਨਾਨਕ ਪਾਤਸ਼ਾਹ ਪਹਿਲਾਂ ਤੇ ਸਾਨੂੰ ਜਪਜੀ ਸਾਹਿਬ ਦੀ ਪਹਿਲੀ ਪੌੜੀ ਦੇ ਵਿੱਚ ਹੀ ਇਹ ਸਪਸ਼ਟ ਕਰਾ ਦਿੰਦੇ ਨੇ ਕਿ ਤੀਰਥਾਂ ਦੇ ਉੱਪਰ ਨਹਾਉਣ ਦੇ ਨਾਲ ਤੁਹਾਡੇ ਪਾਪ ਦੂਰ ਨਹੀਂ ਹੋ ਸਕਦੇ, ਤੁਸੀਂ ਸੁੱਚਮ ਕਰਕੇ ਸੁੱਚੇ ਨਹੀਂ ਹੋ ਸਕਦੇ। ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਕਿਉਂ? ਕਿਉਂਕਿ ਮੈਲ ਨਾਲ ਗੱਲ ਹੈ ਨਾ ਕਿ ਗੁਣ ਗਾਵਤ ਤੇਰੀ ਉਤਰਸ ਮੈਲ। ਇਹ ਕਿਹੜੀ ਮੈਲ ਉਤਰਨੀ ਹੈ? ਬਿਨਸ ਜਾਏ ਹਉਮੈ ਬਿਖ ਫੈਲ। ਹਉਮੈ ਦੀ ਮੈਲ, ਹਉਮੈ ਦਾ ਜਿਹੜਾ ਜ਼ਹਿਰ, ਬਿਖ, ਹਉਮੈ ਬਿਖ ਫੈਲ, ਜਿਹੜਾ ਪਸਰਿਆ ਹੋਇਆ ਹੈ ਸਾਡੀ ਪਰਸਨੈਲਿਟੀ ਤੇ, ਸਾਡੇ ਜੀਵਨ ਤੇ, ਉਹ ਗੁਣ ਗਾਣ ਦੇ ਨਾਲ ਹੀ ਜਿਹੜਾ ਹੈ ਉਹ ਦੂਰ ਹੋ ਜਾਏਗਾ, ਖਤਮ ਹੋ ਜਾਏਗਾ। ਮੈਂ ਕੱਲ੍ਹ ਵੀ ਜ਼ਿਕਰ ਕਰ ਰਿਹਾ ਸੀ ਕਿ ਜਪ ਬਾਣੀ ਦੇ ਵਿੱਚ ਹੀ ਜ਼ਿਕਰ ਆਉਂਦਾ ਹੈ ਕਿ ਭਰੀਐ ਹੱਥ ਪੈਰ ਤਨ ਦੇਹ, ਜੇ ਪੈਰ, ਹੱਥ, ਸਰੀਰ ਤੇ ਮੈਲ ਚੜ੍ਹ ਜਾਂਦੀ ਏ, ਲਿਬੜ ਜਾਂਦੇ ਨੇ ਮਿੱਟੀ ਨਾਲ, ਕਿਸੇ ਹੋਰ ਸ਼ੈ ਨਾਲ, ਪਾਣੀ ਧੋਤੈ ਉਤਰਸ ਖੇਹ। ਇਹ ਜਿਹੜਾ ਲਿਬੜਨਾ ਹੈ ਸਰੀਰ ਦਾ ਜਾਂ ਇਸ ਤੇ ਮੈਲ ਚੜ੍ਹਨੀ ਜਿਹੜੀ ਹੈ, ਇਹ ਪਾਣੀ ਦੇ ਨਾਲ ਸਾਫ਼ ਹੋ ਜਾਂਦੀ ਹੈ। ਪਾਣੀ ਦੇ ਨਾਲ ਧੋਵਾਂਗੇ, ਮਿੱਟੀ ਘੱਟਾ ਹੱਥਾਂ ਤੇ ਚੜ੍ਹ ਗਿਆ, ਪਾਣੀ ਦੇ ਵਿੱਚ ਜਾ ਕੇ ਹੱਥ ਧੋਤੇ, ਸਾਫ਼ ਹੋ ਗਿਆ। ਮੈਲ ਦਾ ਦੂਸਰਾ ਲੈਵਲ ਹੈ ਚਿਕਨਾਈ ਵਾਲੀ ਮੈਲ, ਜਿਹੜੀ ਸਹਿਜੇ ਸਹਿਜੇ ਪਾਣੀ ਨਾਲ ਨਹੀਂ ਉਤਰਦੀ। ਮੂਤ ਪਲੀਤੀ ਕੱਪੜ ਹੋਏ। ਮੋਸਟਲੀ ਸਰੀਰ ਤੇ ਤੇ ਚਿਕਨਾਹਟ ਵੀ ਜਿਹੜੀ ਹੈ ਪਾਣੀ ਨਾਲ ਸਾਫ਼ ਹੋ ਜਾਂਦੀ ਹੈ, ਥੋੜ੍ਹਾ ਜਿਹਾ ਗਰਮ, ਥੋੜ੍ਹਾ ਜਿਹਾ ਠੰਡਾ। ਪਰ ਜੇ ਕੱਪੜੇ ਨੂੰ ਚਿਕਨਾਈ ਕੱਪੜੇ ਤੇ ਲੱਗ ਜਾਏ, ਭਾਵੇਂ ਉਹ ਮਲ ਮੂਤਰ ਹੋਵੇ, ਕੁਝ ਵੀ ਹੋਵੇ, ਦੇਹ ਸਾਬੂਨ ਲਈਓ ਧੋਏ। ਭਰੀਐ ਮਤ, ਇਸ ਤੋਂ ਪਹਿਲਾਂ ਆਉਂਦਾ ਹੈ, ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਖੇਹ। ਦੂਜਾ ਲੈਵਲ ਹੈ, ਮੂਤ ਪਲੀਤੀ ਕੱਪੜ ਹੋਏ, ਦੇਹ ਸਾਬਣ ਲਈਓ ਧੋਏ। ਇਹ ਦੋ ਚੀਜ਼ਾਂ ਦਾ ਤਾਂ ਇਲਾਜ ਹੋ ਗਿਆ, ਇੱਕ ਨੂੰ ਪਾਣੀ ਤੇ ਸਾਬਣ ਨਾਲ ਧੋ ਲਾਂਗੇ, ਇੱਕ ਨੂੰ ਨਿਰੋਲ ਪਾਣੀ ਨਾਲ ਧੋ ਜਾਂਗੇ, ਸਫਾਈ ਹੋ ਜਾਏਗੀ। ਔਰ ਇਹ ਸਫਾਈ ਸਾਡੇ ਵਾਸਤੇ ਜ਼ਰੂਰੀ ਵੀ ਹੈ, ਕਿਉਂਕਿ ਇਸੇ ਸਫਾਈ ਨੇ ਸਾਨੂੰ ਨਿਰੋਗ ਰੱਖਣਾ ਹੈ, ਇਸੇ ਨੇ ਸਾਨੂੰ ਤੰਦਰੁਸਤ ਰੱਖਣਾ ਹੈ। ਤੇ ਇਹ ਜਿਹੜਾ ਰੋਜ਼ ਨਿਤਾ ਪ੍ਰਤੀ ਇਸ਼ਨਾਨ ਦਾ ਕਨਸੈਪਟ, ਗੁਰ ਸਤਿਗੁਰ ਕਾ ਜੋ ਸਿੱਖ ਅਖਾਵੈ, ਸੋ ਭਲਕੇ ਉਠ ਹਰਿ ਨਾਮ ਧਿਆਵੈ, ਉਦਮ ਕਰੇ ਭਲਕੇ ਪ੍ਰਭਾਤੀ। ਇੱਥੇ ਉਦਮ ਦੀ ਗੱਲ ਆ ਗਈ। ਇਸ਼ਨਾਨ ਕਰੈ ਅੰਮ੍ਰਿਤਸਰ ਨਾਵੈ। ਉਸਨੇ ਇਸ਼ਨਾਨ ਕਰਨਾ ਹੈ। ਪਰ ਤੀਸਰਾ ਜਿਹੜਾ ਸਟੇਜ ਹੈ, ਭਰੀਐ ਮਤ ਪਾਪਾਂ ਕੇ ਸੰਗ। ਜੇ ਸਾਡੀ ਸੋਚ ਮਲੀਨ ਹੋ ਗਈ, ਜੇ ਸਾਡੀ ਮਤ ਦੇ ਵਿੱਚ ਮਾੜੇ ਵਿਕਾਰ ਆ ਗਏ, ਸਾਡਾ ਮਨ ਭਟਕ ਗਿਆ, ਭਰੀਐ ਮਤ ਪਾਪਾਂ ਕੇ ਸੰਗ, ਉਹਦੇ ਵਿੱਚ ਮਾੜੇ ਵਿਕਾਰ ਆ ਗਏ। ਪਰ ਤਨ, ਪਰ ਧਨ, ਪਰ ਕੀ ਨਿੰਦਾ, ਪਰ ਉਪਵਾਦ ਨ ਛੂਟੇ, ਆਵਾਗਉਣ ਹੋਤ ਹੈ ਫੁਨ ਫੁਨ, ਇਹ ਪ੍ਰਸੰਗ ਨ ਤੂਟੇ। ਪਰ ਇਸ ਨੂੰ ਅਸੀਂ ਨਾਮ ਦੇ ਰੰਗ 'ਚ ਰੰਗਿਆਂ ਹੋਇਆਂ ਹੀ ਧੋ ਸਕਦੇ ਹਾਂ। ਇਸ ਦਾ ਹੋਰ ਕੋਈ ਤਰੀਕਾ ਨਹੀਂ ਹੈ। ਇਸੇ ਕਰਕੇ ਤੀਰਥਾਂ ਤੇ ਇਸ਼ਨਾਨ ਕਰਨ ਦੇ ਨਾਲ ਸਰੀਰ ਨੂੰ ਤਾਂ ਸਾਫ਼ ਕੀਤਾ ਜਾ ਸਕਦਾ ਹੈ, ਮਨ ਦੀ ਸਫਾਈ ਕੇਵਲ ਤੇ ਕੇਵਲ ਅਸੀਂ ਨਾਮ ਦੇ ਨਾਲ। ਗੁਣ ਗਾਵਤ ਤੇਰੀ ਉਤਰਸ ਮੈਲ, ਬਿਨਸ ਜਾਏ ਹਉਮੈ ਬਿਖਫੈਲ। ਜਿਹੜੀ ਹਉਮੈ ਦੀ ਜ਼ਹਿਰ ਸਾਡੇ ਜੀਵਨ ਤੇ, ਸਾਡੀ ਪਰਸਨੈਲਿਟੀ ਤੇ, ਸਾਡੇ ਵਿਅਕਤਿਤਵ ਤੇ, ਸਾਡੀ ਹੋਂਦ ਵਿੱਚ ਪਸਰੀ ਹੋਈ ਹੈ, ਉਹ ਚੰਗੇ ਗੁਣ ਭਾਵ ਅਕਾਲ ਪੁਰਖ ਦੇ ਗੁਣਾਂ ਨਾਲ, ਗਿਆਨ ਨਾਲ ਦੂਰ ਹੋ ਜਾਏਗੀ। ਤੇ ਇਸ ਨਾਲ ਹੋਰ ਕੀ ਹੋਏਗਾ? ਪੀਸ ਆਫ ਮਾਈਂਡ ਵੀ ਮਿਲੇਗਾ। ਹੋਏ ਅਚਿੰਤ ਬਸੈ ਸੁਖ ਨਾਲ। ਜਦੋਂ ਸਾਡੇ ਪਾਪਾਂ ਦੀ ਮੈਲ, ਭਾਵ ਮਲੀਨ ਵਿਚਾਰ ਜਿਹੜੇ ਸਾਡੀ ਸੋਚ ਵਿੱਚ ਆਏ ਨੇ, ਸਾਡੇ ਮਨ ਤੇ ਛਾਏ ਨੇ, ਉਹ ਬਿਨਸ ਗਏ, ਖਤਮ ਹੋ ਗਏ, ਤਾਂ ਫਿਰ ਕੀ ਹੋਏਗਾ? ਅਸੀਂ ਅਚਿੰਤ ਹੋ ਜਾਵਾਂਗੇ, ਭਾਵ ਚਿੰਤਾ ਤੋਂ ਮੁਕਤ ਹੋ ਜਾਵਾਂਗੇ, ਪੀਸ ਆਫ ਮਾਈਂਡ ਮਿਲ ਜਾਏਗਾ। ਹੋਏ ਅਚਿੰਤ ਬਸੈ ਸੁਖ ਨਾਲ, ਫਿਰ ਸਾਡਾ ਜੀਵਨ ਬਸਰ ਜਿਹੜਾ ਹੈ ਉਹ ਸੁਖਮਈ ਹੋ ਜਾਏਗਾ, ਆਨੰਦਮਈ ਹੋ ਜਾਏਗਾ। ਇੱਥੇ ਸੁਖ ਆਨੰਦ ਦੀ ਗੱਲ ਹੈ, ਆਨੰਦਮਈ ਹੋ ਜਾਏਗਾ। ਸਾਸ ਗਰਾਸ ਹਰ ਨਾਮ ਸਮਾਲੀਐ। ਇਹ ਕਿਵੇਂ? ਕਿਉਂਕਿ ਜਦੋਂ ਅਸੀਂ ਉਸ ਹਰੀ ਦੇ ਨਾਮ ਨੂੰ, ਭਾਵ ਹਰੀ ਦੇ ਗਿਆਨ ਨੂੰ ਆਪਣੇ ਪੱਲੇ ਬੰਨ੍ਹ ਲਿਆ, ਸਾਸ ਗਰਾਸ, ਸਾਸ ਹੋ ਗਿਆ ਸਾਹ ਦੀ ਰਫਤਾਰ ਦੇ ਨਾਲ, ਗਰਾਸ ਹੋ ਗਿਆ ਖਾਣ ਪੀਣ ਦੇ ਨਾਲ, ਗਰਾਹੀ ਦੇ ਨਾਲ। ਸਾਸ ਗਰਾਸ ਹਰ ਨਾਮ ਸਮਾਲੀਐ, ਯਾਨੀ ਕਿ ਸਾਡੇ ਖਾਣ ਪੀਣ ਵੀ ਤੇ ਸਾਡਾ ਸਾਹ ਦੀ ਜਿਹੜੀ ਪ੍ਰਕਿਰਿਆ ਹੈ, ਸਵਾਸ ਸਵਾਸ, ਜਦੋਂ ਅਸੀਂ ਉਸ ਦੀ ਚਿੰਤਨ ਦੇ ਵਿੱਚ ਲੀਨ ਹੋ ਜਾਵਾਂਗੇ ਤਾਂ ਆਪਣੇ ਆਪ ਸਾਡੀ ਹਉਮੈ ਦੀ ਮੈਲ ਦੂਰ ਹੋ ਜਾਏਗੀ। ਅਸੀਂ ਪੀਸ ਆਫ ਮਾਈਂਡ, ਨਿਸ਼ਚਿੰਤ ਹੋ ਕੇ ਜੀਵਨ ਗੁਜ਼ਾਰਾਂਗੇ।
ਪਰ ਜੇ ਅਸੀਂ ਇਹ ਸੋਚੀਏ ਕਿ ਅਸੀਂ ਆਪਣੇ ਕਿਸੇ ਤਰੀਕੇ ਦੇ ਨਾਲ, ਆਪਣੇ ਕਿਸੇ ਫਲਸਫੇ ਦੇ ਨਾਲ ਕੋਈ ਆਪ ਕਿਸੇ ਵਿਧੀ ਨੂੰ ਅਪਣਾਇਆ ਹੋਇਆ ਮਨਮੁਖਾਂ ਵਾਲੀ ਨੂੰ, ਉਹ ਨਹੀਂ ਚੱਲਦੀ। ਛਾਡ ਸਿਆਣਪ ਸਗਲੀ ਮਨਾ, ਐ ਮਨ, ਆਪਣੀਆਂ ਚਲਾਕੀਆਂ ਨੂੰ, ਸਾਰੀਆਂ ਚਲਾਕੀਆਂ ਨੂੰ ਛੱਡ ਦੇ। ਸਾਧ ਸੰਗ ਪਾਵੈ ਸੱਚ ਧਨ। ਇਹ ਸੱਚਾ ਧਨ, ਸੱਚਾ ਗਿਆਨ ਕੇਵਲ ਤੈਨੂੰ ਸਾਧ ਸੰਗ, ਸਾਧਾਂ ਦੀ ਸੰਗਤ ਚੋਂ ਪਾਓ, ਸੁਸਾਇਟੀ ਚੋਂ ਚੰਗੀ। ਇਸੇ ਕਰਕੇ ਕਹਿੰਦੇ ਆ ਨਾ, ਸੰਗਤ ਨਾਲ ਜਿਹੜੀ ਆ ਰੰਗਤ ਚੜ੍ਹਦੀ ਹੈ। ਚੰਗੀ ਸੰਗਤ, a man is known by the society he keeps. ਜਿਹੋ ਜਿਹੀ ਉਹਨੂੰ ਸੰਗਤ ਹੈ, ਉਹੀ ਉਹਦੀ ਪਛਾਣ ਬਣ ਜਾਂਦੀ ਹੈ, ਕਿਉਂਕਿ ਉਹੋ ਜਿਹੀ ਹੀ ਵਿਚਾਰਾਂ ਦੀ ਪਾਣ ਉਸ ਦੀ ਪਰਸਨੈਲਿਟੀ ਤੇ ਚੜ੍ਹਦੀ ਹੈ, ਉਸ ਦੇ ਵਿਅਕਤਿਤਵ ਤੇ ਚੜ੍ਹਦੀ ਹੈ। ਇਸੇ ਕਰਕੇ ਆਪਣੀਆਂ ਸਿਆਣਪਾਂ ਛੱਡ ਦੇ, ਸਾਧ ਸੰਗ, ਜਿੱਥੇ ਗੁਰੂ ਦੇ, ਜਿੱਥੇ ਸਾਧ ਸੰਗਤ, ਜਿੱਥੇ ਸਾਧਾਂ ਦੀ ਸੰਗਤ ਹੈ, ਭਾਵ ਆਮ ਜਿਹੜੀ ਗੁਰਸਿੱਖ ਗੁਰੂ ਦੇ ਆਸਰੇ, ਉਸ ਦਾ ਸੰਗ ਕਰ, ਉਸ ਦੀ ਸੰਗਤ ਵਿੱਚੋਂ ਤੈਨੂੰ ਉਹ ਸੱਚਾ ਧਨ ਪ੍ਰਾਪਤ ਹੋਏਗਾ, ਉਹ ਮਾਲਾ ਮਾਲ ਹੋ ਜਾਏਗਾ, ਜਿਸ ਨੂੰ ਕਹਿੰਦਾ, ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ, ਉਹ ਪ੍ਰਾਪਤੀ ਹੋਏਗੀ। ਹੁਣ ਸਾਧ ਸੰਗ ਪਾਵੈ ਸੱਚ ਧਨਾ, ਤੇ ਫਿਰ ਕੀ ਹੋਏਗਾ? ਹਰ ਪੂੰਜੀ ਸੱਚ ਕਰੋ ਵਿਵਹਾਰ। ਜਿਹੜਾ ਉਹ ਸੱਚ ਧਨ ਹੈ ਨਾ, ਉਹ ਪੂੰਜੀ ਪ੍ਰਾਪਤ ਹੋਈ ਹਰੀ ਦੇ ਨਾਮ ਦੀ, ਗਿਆਨ ਦੀ, ਉਸੇ ਦੇ ਨਾਲ ਇਸ ਮਾਰਕੀਟ ਦੇ ਵਿੱਚ, ਹਰੀ ਦੀ ਮਾਰਕੀਟ ਦੇ ਵਿੱਚ ਵਿਉਪਾਰ ਜਿਹੜਾ ਹੈ, ਉਸੇ ਨਾਲ ਕਰੋ। ਹਰ ਪੂੰਜੀ ਸੰਚ ਕਰੋ ਵਿਵਹਾਰ, ਇਹਾਂ ਸੁਖ ਦਰਗਹਿ ਜੈਕਾਰ। ਜੇ ਇਸੇ ਹੀ ਗਿਆਨ ਦੇ ਧਨ ਨੂੰ ਲੈ ਕੇ ਅਸੀਂ ਆਪਣੇ ਜੀਵਨ ਦੇ ਵਿੱਚ ਨਾਮ ਦਾ ਵਪਾਰ ਕਰਾਂਗੇ, ਉਹ ਨਹੀਂ ਕਿ ਅਸੀਂ ਧਰਮ ਨੂੰ ਜਿਸ ਤਰ੍ਹਾਂ ਲੋਕਾਂ ਨੇ ਧੰਦਾ ਬਣਾ ਲਿਆ, ਨਹੀਂ, ਆਪਣੇ ਧੰਦੇ ਨੂੰ ਧਰਮ ਬਣਾ ਲਈਏ, ਸ਼ੁਭ ਗੁਣਾਂ ਨੂੰ ਆਪਣੇ ਧੰਦੇ 'ਚ ਲਿਆਈਏ, ਉਹ ਸਾਡੀ ਵਰਸ਼ਿਪ ਬਣ ਜਾਂਦੀ ਹੈ। ਤੇ ਉਹਦੇ ਨਾਲ ਕੀ ਹੋਏਗਾ? ਇਸ ਜਨਮ, ਕਿਉਂ ਪੀਸ ਆਫ ਮਾਈਂਡ ਮਿਲ ਗਿਆ ਨਾ, ਇੱਥੇ ਸਾਨੂੰ ਇੱਕ ਸੁੱਖ ਆਨੰਦ ਦੀ ਪ੍ਰਾਪਤੀ ਹੋ ਜਾਏਗੀ। ਤੇ ਹੋਰ ਕਿਤੇ ਜਿੱਥੇ ਜਾਵਾਂਗੇ, ਅੱਗੇ ਜਿੱਥੇ ਵੀ ਜਾਵਾਂਗੇ, ਉੱਥੇ ਸਾਨੂੰ ਸਤਿਕਾਰ ਮਿਲੇਗਾ। ਈਹਾ ਸੁਖ ਦਰਗਹਿ ਜੈਕਾਰ। ਹੁਣ ਇਹ ਜਿਹੜਾ ਆਪਾਂ ਵਿਚਾਰ ਕਰ ਰਹੇ ਸੀ ਭਈ ਸ਼ੁਭ ਗੁਣ ਕਿਵੇਂ ਪਾਈਏ, ਕਰੀਏ, ਜਿਹੜੇ ਨਿਰਮਲ ਕਰਮ ਜਿਹੜੇ ਨੇ ਉਹ ਕਿਵੇਂ ਕਰੀਏ, ਉਹ ਇਸੇ ਤਰ੍ਹਾਂ ਹੀ ਕਰੀਏ ਕਿ ਜੇ ਅਸੀਂ ਸੱਚਮੁੱਚ ਗੁਰੂ ਦੇ ਆਸ਼ੇ ਅਨੁਸਾਰ ਜੀਵਨ ਜੀਏ, ਕਿਉਂਕਿ ਗੁਰੂ ਨੇ ਸਾਨੂੰ, ਅਸੀਂ ਵਿਕਾਰਾਂ ਨੂੰ ਤਿਆਗਣਾ ਹੈ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਤੋਂ ਤਿਆਗਣਾ ਹੈ। ਕਿਉਂਕਿ ਇੱਥੇ ਹੀ ਸ਼ਬਦ 'ਚ ਹੀ ਸਾਨੂੰ ਕਹਿੰਦਾ, ਗੁਣ ਗਾਵਤ ਤੇਰੀ ਉਤਰਸ ਮੈਲ, ਬਿਨਸ ਜਾਏ ਹਉਮੈ ਬਿਖ ਫੈਲ। ਹਉਮੈ ਦੇ ਵਿੱਚ ਸਾਰੀਆਂ ਹੀ ਵਿਕਾਰ ਜਿਹੜੇ ਆ ਉਹ ਆ ਜਾਂਦੇ ਆ, ਕਿਉਂਕਿ ਹਉਮੈ ਦੇ ਵਿੱਚ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਸਾਰਾ ਹੀ ਉਹਦੇ ਸ਼ਾਮਲ ਹੈ। ਹਉਮੈ ਦੀਰਘ ਰੋਗ, ਦਾਰੂ ਭੀ ਇਸ ਮਾਹੇ। ਸੋ ਇਹਨਾਂ ਨੂੰ ਤਿਆਗ ਕੇ ਤੇ ਇਹਨਾਂ ਨੂੰ ਅੱਛੇ ਗਿਆਨ ਦੇ ਨਾਲ, ਅੱਛੇ ਸਾਹਿਤ ਦੇ ਨਾਲ, ਅੱਛੀ ਸੰਗਤ ਦੇ ਨਾਲ ਤਿਆਗਿਆ ਜਾ ਸਕਦਾ ਹੈ। ਜੈਸੀ ਸੰਗਤ ਤੈਸੀ ਰੰਗਤ। ਤੇ ਇਸ ਕਰਕੇ ਸਾਧ ਸੰਗਤ ਦੇ ਵਿੱਚ ਆ ਕੇ ਜਦੋਂ ਵਿਚਾਰ ਕਰਾਂਗੇ, ਜੇ ਕੋਈ ਚੀਜ਼ ਨਹੀਂ ਸਪਸ਼ਟ, ਉਸ ਨੂੰ ਕਿਸੇ ਕੋਲੋਂ ਸਪਸ਼ਟਤਾ ਹਾਸਲ ਕਰਾਂਗੇ ਸਾਧ ਸੰਗਤ ਦੇ ਵਿੱਚ। ਕਿਉਂ? ਇਸੇ ਕਰਕੇ ਗੁਰੂ ਸਾਹਿਬ ਕਹਿੰਦੇ ਨਾ, ਹੋਏ ਇਕੱਤਰ ਮਿਲੋ ਮੇਰੇ ਭਾਈ, ਉੱਥੇ ਹੀ ਸਾਧ ਸੰਗਤ ਬਣਦੀ ਹੈ। ਦੁਬਿਧਾ ਦੂਰ ਕਰੋ ਲਿਵ ਲਾਏ। ਲਿਵ ਲਾਏ, ਇੱਥੇ ਗਿਆਨ ਧਿਆਨ ਦੀ ਗੱਲ, ਧਿਆਨ ਲਾਣਾ ਹੈ, ਵਿਚਾਰ ਕਰਨੀ ਹੈ। ਹਰ ਨਾਮੈ ਕੇ ਹੋਵੋ ਜੋੜੀ, ਜਿਵੇਂ ਗੇਮ ਦੇ ਵਿੱਚ ਟੀਮਾਂ ਬਣਦੀਆਂ ਨੇ ਤੇ ਤੁਸੀਂ ਆਪਣੀ ਟੀਮ ਜਿਹੜੀ ਆ ਉਹ ਹਰੀ ਦੇ ਨਾਮ ਦੇ ਨਾਲ, ਹਰੀ ਦੇ ਨਾਲ ਜੋੜ ਦਿਓ, ਹਰੀ ਦੇ ਪੱਖੋਂ ਵਿਚਾਰ ਕਰੋ। ਗੁਰਮੁਖ ਬੈਸੋ ਸਭਾ ਵਿਛਾਏ, ਤੇ ਬੈਠ ਕੇ ਗੁਰਮੁਖ ਸਾਰੇ ਗੁਰਮੁਖਾਂ ਦੇ ਨਾਲ ਬੈਠ ਕੇ, ਸਾਧ ਸੰਗਤ ਗੁਰਮੁਖਾਂ ਦੀ ਹੀ ਹੁੰਦੀ ਹੈ। ਉੱਥੇ ਇਹਨਾਂ ਨੂੰ ਵਿਚਾਰ, ਬੈਸੋ ਦਾ ਮਤਲਬ ਹੈ ਵਿਚਾਰ ਵਟਾਂਦਰਾ, ਸਿੱਖਣਾ। ਕਿਉਂਕਿ ਗੁਰੂ ਨਾਨਕ ਪਾਤਸ਼ਾਹ ਇਹ ਵੀ ਤਾਂ ਸਾਨੂੰ ਕਹਿੰਦੇ ਆ ਕਿ ਜਬ ਲਗ ਦੁਨੀਆ ਰਹੀਏ ਨਾਨਕ ਕਿਛ ਸੁਣੀਏ ਕਿਛ ਕਹੀਏ। ਜਿੰਨਾ ਚਿਰ ਸੰਸਾਰ ਦੇ ਵਿੱਚ ਵਿਚਰ ਰਹੇ ਹਾਂ, ਜਿੰਨਾ ਚਿਰ ਸੰਸਾਰ 'ਚ ਹੈਗੇ ਹਾਂ, ਜੋ ਸਾਨੂੰ ਪਤਾ ਹੈ ਉਹ ਅਸੀਂ ਦੂਜਿਆਂ ਨਾਲ ਸ਼ੇਅਰ ਕਰੀਏ, ਜੋ ਸਾਨੂੰ ਨਹੀਂ ਪਤਾ ਉਹ ਦੂਜਿਆਂ ਕੋਲੋਂ ਸਿੱਖੀਏ। ਮਿਸਾਲ ਦੇ ਤੌਰ ਤੇ ਇੱਕ ਵਿਅਕਤੀ ਦੇ ਕੋਲ 2 ਡਾਲਰ ਨੇ, ਦੂਜੇ ਦੇ ਕੋਲ 2 ਡਾਲਰ ਨੇ, ਉਹ 2 ਡਾਲਰ ਬਦਲਦੇ ਨੇ। ਉਹ ਵਾਲੇ 2 ਡਾਲਰ ਆਪਣੇ ਦੋਸਤ ਨੂੰ ਦੇ ਦਿੰਦਾ, ਉਹਦੇ ਕੋਲੋਂ 2 ਡਾਲਰ ਲੈ ਲੈਂਦਾ ਹੈ। ਕੋਈ ਵਾਧਾ ਤੇ ਨਾ ਹੋਇਆ ਨਾ, ਸਿਰਫ ਐਕਸਚੇਂਜ ਹੋਇਆ, ਪੂੰਜੀ ਉਹਨਾਂ ਦੀ ਬਰਾਬਰ ਹੀ ਰਹੀ। ਦੋਵਾਂ ਦੇ ਕੋਲ ਦੋ ਚੀਜ਼ਾਂ ਨੇ, ਉਹ ਚੀਜ਼ਾਂ ਬਦਲ ਲੈਂਦੇ ਨੇ, ਉਹ ਚੀਜ਼ਾਂ ਤੇ ਵਾਧਾ ਨਹੀਂ ਹੋਇਆ। ਪਰ ਜਦੋਂ ਇੱਕ ਵਿਅਕਤੀ ਦੇ ਕੋਲ ਦੋ ਗੁਣ ਨੇ, ਦੂਜੇ ਕੋਲ ਵੱਖਰੇ ਦੋ ਗੁਣ ਨੇ, ਉਹ ਵਿਚਾਰਾਂ ਦਾ ਆਦਾਨ ਪ੍ਰਦਾਨ ਕਰਦੇ ਨੇ। ਉਹ ਦੋਨੋਂ ਗੁਣ ਇੱਕ ਦੂਸਰੇ ਨੂੰ ਸਿਖਾਉਂਦਾ ਹੈ, ਦੂਸਰਾ ਪਹਿਲੇ ਨੂੰ ਸਿਖਾਉਂਦਾ ਹੈ, ਤੇ ਵਾਧਾ ਹੁੰਦਾ ਹੈ, ਚਾਰ ਗੁਣ ਹੋ ਜਾਂਦੇ ਆ ਇੱਕ ਇੱਕ ਦੇ ਕੋਲ। ਜੋ ਗੁਰੂ ਸਾਹਿਬ ਸਾਨੂੰ ਕਹਿ ਰਿਹਾ, ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਇਹ ਗੁਣਾਂ ਦਾ ਖਜ਼ਾਨਾ ਹੈ ਜੋ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਰੂਪ ਦੇ ਵਿੱਚ ਸਾਡੇ ਕੋਲ ਹੈ। ਤਾਂ ਮੇਰੇ ਮਨ ਭਇਆ ਨਿਧਾਨਾ। ਇਸੇ ਵਾਸਤੇ ਉਹ ਕਹਿੰਦੇ ਆ, ਇਸ ਖਜ਼ਾਨੇ ਨੂੰ ਖਾਵੋ ਖਰਚੋ ਰਲ ਮਿਲ ਭਾਈ, ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ ਵਧੋ ਜਾਈ। ਇਹਦੇ ਚ ਵਾਧਾ ਹੋਏਗਾ ਜਦੋਂ ਗੁਣਾਂ ਦਾ ਵਪਾਰ ਹੋਇਆ। ਜਿਸ ਇੱਥੇ ਦਾ ਹਰ ਪੂੰਜੀ ਸੰਚ ਕਰੋ ਵਿਵਹਾਰ, ਇੱਥੇ ਗੁਣਾਂ ਦਾ ਵਪਾਰ ਹੈ। ਜਦੋਂ ਦੂਸਰੇ ਨੂੰ ਦੋ ਗੁਣ ਦੱਸੋਗੇ, ਦੂਸਰੇ ਤੋਂ ਦੋ ਗੁਣ ਲਓਗੇ, ਤੁਹਾਡੇ ਕੋਲ ਦੋ ਦੀ ਜਗ੍ਹਾ ਚਾਰ ਹੋ ਜਾਣਗੇ। ਇਸ ਨੂੰ ਕਹਿੰਦੇ ਆ ਨਿਰਮਲ ਕਰਮ ਸਿੱਖਣੇ। ਤਾਂ ਜਦੋਂ ਸਾਡੇ 'ਚ ਗੁਣਾਂ ਦਾ ਵਾਧਾ ਹੋਏਗਾ, ਗਿਆਨ ਦਾ ਵਾਧਾ ਹੋਏਗਾ, ਕਿਉਂਕਿ ਸਾਡੇ ਗੁਰੂ ਸਾਹਿਬਾਨ ਜਿਹੜੇ ਨੇ, ਜਿੱਥੇ ਅਸੀਂ ਇਹ ਜਾਣਦੇ ਹਾਂ ਕਿ ਗੁਰ ਪਾਰਸ ਹਮ ਲੋਹ ਮਿਲ ਕੰਚਨ ਹੋਆ ਰਾਮ। ਜਦੋਂ ਗੁਰੂ ਨੂੰ ਅਸੀਂ ਮਿਲਿਆ, ਗੁਰੂ ਤੇ ਪਾਰਸ ਹੈ, ਅਸੀਂ ਮਨੂਰ ਵਰਗੇ ਜ਼ੰਗ ਆਲੂਦਾ ਲੋਹਾ ਵੀ ਜਿਹੜਾ ਹੈ, ਉਸ ਨੂੰ ਗੁਰੂ ਜਿਹੜਾ ਕੰਚਨ ਬਣਾ ਦਿੰਦਾ ਹੈ। ਦੂਜੇ ਪਾਸੇ ਗੁਰ ਦੀਪਕ ਹੈ, ਦੀਵਾ ਜਲੇ ਅੰਧੇਰਾ ਜਾਏ। ਪਰ ਗੁਰੂ ਇੱਕ ਦੀਪਕ ਦੇ ਨਾਲ ਦੂਸਰੇ ਦੀਪਕ ਨੂੰ ਜਦੋਂ ਚਾਨਣ ਕਰਦਾ ਹੈ, ਤਾਂ ਇੱਕ ਚਾਨਣ ਚ ਵਾਧਾ ਹੋ ਜਾਂਦਾ। ਦੋ ਦੀਪਕਾਂ ਦੇ ਨਾਲ ਚਾਰ ਦੀਪਕ ਬਲਦੇ ਨੇ। ਜਿੰਨੇ ਦੀਪਕ ਜਿਹੜੇ ਆ ਬਲਣਗੇ, ਇੰਨਾ ਹੀ ਚਾਨਣ ਵੱਧਦਾ ਜਾਏਗਾ। ਇਸੇ ਕਰਕੇ ਗੁਰ, ਯਾਨੀ ਕਿ ਜਿਹੜਾ ਗੁਰੂ ਦਾ ਰੂਪ ਹੈ, ਗੁਰੂ ਦਾ ਦੀਪਕ ਹੈ, ਉਹ ਦੀਪਕ ਜਿਹੜਾ ਉਜਲਾ ਕਰਨ ਦੇ ਨਾਲ ਹੀ ਕੀ ਹੁੰਦਾ ਹੈ? ਖੁੱਲ੍ਹੀ ਕੋਠੜੀ ਬਿਨਸ ਜਾਏ ਅੰਧਕਾਰ ਤੈ ਮੰਦਰ, ਖੁੱਲ੍ਹੀ ਕੋਠੜੀ ਰਤਨ ਯੁਗ। ਸਤਿਗੁਰ ਸ਼ਬਦ ਉਜਾਰੋ ਦੀਪਾ, ਬਿਨਸ ਜਾਏ ਅੰਧਕਾਰ ਤਹ ਮੰਦਰ, ਖੁੱਲੀ ਕੋਠੜੀ ਰਤਨ ਅਨੂਪਾ। ਸੋ ਇਸ ਵਿਚਾਰਧਾਰਾ ਦੇ ਨਾਲ ਇਸ ਤਰ੍ਹਾਂ ਅਸੀਂ ਸ਼ੁਭ ਗੁਣਾਂ ਦੀ ਪ੍ਰਾਪਤੀ ਕਰ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।